ਉਹ ਆਪਣਾ ਨਾਮ ਦੱਸੋ, ਨਾਮ ਕੀ ਆ?
ਤੇ ਮੇਰੇ ਕਈ ਨਾਮ ਰੱਖੇ ਆ ਦੁਨੀਆ ਨੇ, ਦਸ ਬਾਰਾਂ ਨਾਮ ਰੱਖੇ। ਕੋਈ ਕੋਈ ਕਹਿੰਦਾ ਸਾਰਾ ਦਿਨ ਲੱਗਾ ਰਹਿੰਦਾ ਭੰਗ ਕਰਕੇ, ਕੰਮ ਹੋਇਆ ਬਾਈਪਾਸ, ਪੱਪੂ ਝੋਟੇ ਵਾਲਾ, ਪੱਪੂ ਘੋਟੇ ਵਾਲਾ, ਕਈ ਨਾਮ ਹੈ ਬਾਬਾ ਜੀ।
ਇਹਨੂੰ ਕਹਿੰਦੇ ਕੀ ਨੇ?
ਇਹਨੂੰ ਕਹਿੰਦੇ ਸ਼ਰਦਾਈ।
ਸ਼ਰਦਾਈ।
ਹਿੰਦੀ ਹਿੰਦ- ਪੰਜਾਬੀ ਸ਼ਰਦਾਈ, ਹਿੰਦੀ ਦੇ ਵਿੱਚ ਠੰਡਿਆਈ ਕਹਿੰਦੇ ਇਹਨੂੰ।
ਵਾਹ ਜੀ ਵਾਹ।
ਹੂੰ। ਨਾਲੇ ਜਿਨ੍ਹਾਂ ਨੇ ਇਹ ਚੀਜ਼ਾਂ ਉਹਦੇ ਵਾਸਤੇ ਬਣੀਆਂ ਜਿਹਨਾਂ ਨਾਮ ਜਪਣਾ, ਭਗਤੀ ਕਰਦੇ ਸੀਗੇ, ਹਾਂਜੀ, ਰਿਸ਼ੀ ਮੁ- ਰਿਸ਼ੀ ਮੁਨੀ, ਉਹਦੇ ਵਾਸਤੇ ਚੀਜ਼ਾਂ ਬਣੀਆਂ ਇਹ ਹੈ। ਭੋਲੇ ਸ਼ੰਕਰ ਛਕਦੇ ਆ। ਮੇਰੀ ਹੁਣ ਕਮ ਸੇ ਕਮ ਮੇਰੀ ਚੁਰੰਜਾ ਸਾਲ ਉਮਰ ਹੈਗੀ ਹੈ।
ਬੱਲੇ ਬੱਲੇ।
ਇਹ ਇਹ ਮੈਂ ਛਕਦਾ ਹੁੰਦਾ, ਮੈਂ ਸਿੱਧਾ ਬਿਲਕੁਲ ਹੈਗਾ ਜੀ।
ਆਪ ਵੀ ਪੀਂਦੇ ਹੋ?
ਆਪ ਹੀ ਪੀਂਦੇ ਆ ਜੀ।
ਵਾਹ ਜੀ ਵਾਹ। ਸੋ ਫਤਿਹਗੜ੍ਹ ਸਾਹਿਬ ਸ਼ਹੀਦ ਜੋੜ ਮੇਲੇ ਤੇ ਮੌਜੂਦ ਆ। ਇੱਥੇ ਇੱਕ ਬਾਬਾ ਜੀ ਨੇ, ਇੱਕ ਵਿਲੱਖਣ ਦਾ ਅੰਦਾਜ਼ ਹੈ, ਅਲੱਗ ਹੀ ਬਾਬਾ ਜੀ ਦੀ ਟੌਰ ਹੈ। ਬਾਬਾ ਜੀ, ਕੀ ਪਲਾਂਦੇ ਪਏ ਹੋ? ਗਲਾਸ 'ਚ ਕੀ ਤਿਆਰ ਕੀਤਾ ਪਿਆ ਹੈ?
ਬਾਬਾ ਜੀ, ਇਹਦੇ ਵਿੱਚ ਜੀ ਆਪਣੇ ਬਦਾਮ ਹੁੰਦੇ ਆ ਜੀ, ਮਗਜ, ਕਾਲੀ ਮਿਰਚਾਂ, ਸੌਂਫ, ਜਮੈਣ, ਛੋਟੀ ਇਲਾਚੀ ਜੀ।
ਕੀ ਬਾਤ ਹੈ! ਤੇ ਕਹਿੰਦੇ ਕੀ ਹੈ?
ਹਾਂਜੀ, ਕਿਵੇਂ ਜੀ?
ਇਹਨੂੰ ਕਹਿੰਦੇ ਕੀ ਨੇ?
ਇਹਨੂੰ ਕਹਿੰਦੇ ਸ਼ਰਦਾਈ।
ਸ਼ਰਦਾਈ।
ਹਿੰਦੀ ਹਿੰਦ- ਪੰਜਾਬੀ ਸ਼ਰਦਾਈ, ਹਿੰਦੀ ਦੇ ਵਿੱਚ ਠੰਡਿਆਈ ਕਹਿੰਦੇ ਇਹਨੂੰ।
ਵਾਹ ਜੀ ਵਾਹ।
ਹੂੰ।
ਇਹਦੇ ਲਾਭ ਕੀ ਕੀ ਨੇ?
ਇਹਦਾ ਜੀ ਲਾਭ ਦਾ ਦੇਖੋ ਜੀ, ਇਹ ਆਪਣਾ ਇੱਕ ਤਾਂ ਚੀਜ਼ ਵਧੀਆ ਹੈ, ਜਿਹੜੇ ਬਦਾਮ ਦੁੱਧ ਪਾਈ ਹੁੰਦੀ ਹੈ, ਸਰੀਰ ਨੂੰ ਤਾਕਤ ਵੀ ਦਿੰਦੀ ਹੈ ਇਹ। ਤੇ ਬਾਕੀ ਜਿਹੜਾ ਸਰੀਰ ਹੁੰਦਾ, ਗਰਮੀ ਗਰਮੀ ਬੰਦਾ ਪੀ ਲੈ, ਪੀਂਦਾ ਰਹੇ ਬਣਾ ਕਰੇ, ਉਹਨਾਂ ਸਰੀਰ ਠੰਡਾ ਰਹਿੰਦਾ, ਗਰਮੀ ਮਹਿਸੂਸ ਨਹੀਂ ਹੁੰਦਾ ਬਿਲਕੁਲ।
ਵਾਹ ਜੀ।
ਇਹ ਹੈਗੀ ਤਾਕਤ ਵਾਲੀ ਚੀਜ਼ਾਂ ਜੀ ਇਹ।
ਠੀਕ ਹੈ ਜੀ, ਠੀਕ ਹੈ। ਦਿਖਾਓ ਆਪਣਾ ਕਿਵੇਂ ਤਿਆਰ ਹੁੰਦੀ ਫਿਰ, ਦਿਖਾਓ ਕਰਕੇ। ਆਹ ਆਹ ਸੋ ਆਹ ਦੇਖ ਸਕਦੇ ਹੋ ਜੀ, ਤੇ ਬਾਬਾ ਜੀ ਦੀ ਸ਼ਰਦਾਈ ਤਿਆਰ ਕਰਦੇ ਹੋਏ ਉਹਦਾ ਸਮਾਨ ਤਿਆਰ ਕਰ ਰਹੇ ਆ, ਤੇ ਪੂਰੀਆਂ ਵਧੀਆ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਨਗਰੀਡੀਅੰਟਸ ਜੇ ਆਪਾਂ ਗੱਲ ਕਰੀਏ ਤਾਂ ਵਧੀਆ ਇੰਗਰੀਡੀਅੰਟਸ ਪਾਏ ਹੋਏ ਨੇ। ਬਾਈ ਜੀ, ਕਿਸੇ ਨੇ ਪੀਤੀ ਵੀ ਹੈ ਨਾ ਕੋਈ ਬਾਬਾ ਜੀ ਕੋਲ ਕੋਈ ਖੜਾ ਹੋਵੇ, ਕੋਈ ਨੇ ਪੀਤੀ ਹੋਵੇ, ਦੱਸੇ ਕੋਈ ਕਿਵੇਂ ਲੱਗੀ। ਤੇ ਆਹ ਪੂਰੇ ਸਟਾਈਲ ਨਾਲ ਚੀਜ਼ ਤਿਆਰ ਹੁੰਦੀ ਪਈ ਆ। ਹਾਂ ਜੀ ਮੈਮ, ਉਹ ਆਪਣਾ ਨਾਮ ਦੱਸੋ, ਨਾਮ ਕੀ ਆ?
ਦੇਖੋ ਜੀ, ਮੇਰਾ ਨਾਮ ਤਾਂ ਪਹਿਲਾਂ ਪੱਕਾ ਨਾਮ ਹੈਗਾ ਸਤਵੀਰ ਸਿੰਘ।
ਅੱਛਾ ਜੀ।
ਪੱਪੂ। ਪਰ ਹੁਣ ਜਿੱਦਾਂ ਵੀਡੀਓ ਵਾਇਰਲ ਹੋਈਆਂ, ਮੇਰਾ ਨਾਮ ਫਿਰ ਜੀ ਪੈ ਗਿਆ ਜੀ ਪੱਪੂ ਘੋਟੇ ਵਾਲਾ ਜੀ।
ਪੱਪੂ ਘੋਟੇ ਵਾਲਾ।
ਹਾਂ ਜੀ, ਕਿ ਮੇਰਾ ਨਾਮ ਪੱਪੂ ਜ਼ਿਆਦਾ ਚੱਲਦਾ ਹੈ।
ਠੀਕ ਹੈ।
ਤੇ ਤੇ ਮੇਰੇ ਕਈ ਨਾਮ ਰੱਖੇ ਆ ਦੁਨੀਆ ਨੇ, ਦਸ ਬਾਰਾਂ ਨਾਮ ਰੱਖੇ। ਕੋਈ ਕੋਈ ਕਹਿੰਦਾ ਸਾਰਾ ਦਿਨ ਲੱਗਾ ਰਹਿੰਦਾ ਭੰਗ ਕਰਕੇ, ਆ ਭੰਗ ਵਾਲਾ, ਕੰਮ ਹੋਇਆ ਬਾਈਪਾਸ, ਪੱਪੂ ਝੋਟੇ ਵਾਲਾ, ਪੱਪੂ ਘੋਟੇ ਵਾਲਾ, ਕਈ ਨਾਮ ਹੈ ਬਾਬਾ ਜੀ। ਇਹ ਵੀ ਸੰਗਤ ਦੀ ਕਿਰਪਾ ਨਾਲ ਹੋਇਆ ਜੀ ਜੋ ਕੁਝ ਹੋਇਆ ਜੀ।
ਹੁਣ ਇਹ ਤੇ ਜੇ ਆਪਾਂ ਬਾਬਾ ਜੀ ਗੱਲ ਕਰੀਏ ਪੱਪੂ ਜੀ, ਇਹ ਤੇ ਪਹਿਲੇ ਕੀ ਪਾਉਂਦੇ ਹੋ? ਇਹਨੂੰ ਤਿਆਰ ਕਰਨਾ ਸ਼ੁਰੂ ਕਰਦੇ ਹੋ?
ਹਾਂਜੀ।
ਪਹਿਲਾਂ ਕੀ ਪਾਉਣਾ ਸ਼ੁਰੂ ਕਰਦੇ ਹੋ ਵਾਰੀ ਵਾਰੀ?
ਬਾਰੀ ਵਾਰੀ ਜੀ, ਪਹਿਲਾਂ ਬਦਾਮ,
ਹੂੰ
ਫਿਰ ਮਗਜ ਜੀ, ਖਸਖਾਸ, ਕਾਲੀ ਮਿਰਚ, ਸੌਂਫ, ਜਮੈਣ, ਛੋਟੀ ਇਲਾਚੀਆਂ।
ਹੂੰ ਹੂੰ ਹੂੰ
ਜਵੈਣ ਜਿਹੜੀ ਹੁੰਦੀ ਹੈ, ਮਤਲਬ ਚੀਜ਼ ਬਾਈ ਨਹੀਂ ਕਰਦੀ, ਤੋੜ ਦਿੰਦੀ ਹੈ।
ਕੀ ਬਾਤ ਆ।
ਹਾਂਜੀ, ਇਹ ਇਹ ਗਲਾਸ ਜੀ ਬਾਬਾ ਜੀ ਜਿਹੜਾ ਸ਼ਰਦਾਈ ਦਾ ਹੈਗਾ ਨਾ ਜੀ, ਇਹ ਹੈਗਾ ਜੀ ਪੰਜਾਹ ਰੁਪਏ ਗਲਾਸ ਜੀ।
ਤੇ ਕਿੰਨੇ ਰੁਪਏ ਗਲਾਸ ਸੇਵਾ ਰੱਖੀ ਹੋਈ? ਕਿੰਨੇ ਰੁਪਏ ਗਲਾਸ? ਹੂੰ ਪੰਜਾਹ ਰੁਪਏ ਗਲਾਸ।
ਫਿਰ ਹਾਂ, ਇੰਨੀ ਤਾਂ ਪਹੁੰਚ ਮਿਹਨਤ ਲੱਗਦੀ ਹੈ ਬਹੁਤ ਜੀ।
ਵਾਹ ਜੀ ਵਾਹ, ਬੜਾ ਜਾਇਜ਼ ਰੇਟ ਹੈ, ਪੰਜਾਹ ਰੁਪਏ ਬੜਾ ਜਾਇਜ਼ ਰੇਟ ਹੈ ਜੀ।
ਰਗੜ ਹਾਂ, ਹੂੰ, ਇਹ ਰਗੜਾਈ ਬਹੁਤ, ਮਿਹਨਤ ਬਹੁਤ ਕਰਨੀ, ਚੀਜ਼ਾਂ ਹੋ ਗਈਆਂ ਮਹਿੰਗੀਆਂ ਹਰ ਤਰ੍ਹਾਂ, ਤੁਹਾਨੂੰ ਪਤਾ।
ਹਾਂ ਹਾਂ, ਇਹਨੂੰ ਕਿੰਨੀ ਦੇਰ ਰਗੜਨਾ ਪੈਂਦਾ ਸਾਰਾ ਸਮਾਨ ਨੂੰ ਪਾ ਕੇ?
ਇਹ ਇਹਨੂੰ ਕਮ ਸੇ ਕਮ ਘੰਟਾ ਲੱਗ ਜਾਂਦਾ ਜੀ ਪੂਰਾ।
ਇੱਕ ਘੰਟਾ।
ਹਾਂਜੀ, ਚੰਗੀ ਇਹ ਨਿਚੋੜ ਦੇ ਦਿਓ ਜੀ।
ਤੇ ਰਗੜਨ ਤੋਂ ਬਾਅਦ ਅਖੀਰ ਚ ਕਿਵੇਂ ਨਿਚੋੜਦੇ ਹੋ, ਕਿਵੇਂ ਕਰਦੇ ਹੋ?
ਆਹ ਆਹ ਬਣੀ ਪਈ ਆ ਜੀ, ਆਹ ਬਣਿਆ ਆਹ ਪੌਣੇ ਨਾਲ ਇਹਨੂੰ ਮੱਖਣੀ ਬਣਾ ਕੇ ਚੰਗੀ ਤਰ੍ਹਾਂ ਐਂ ਰਗੜ ਕੇ ਫਿਰ ਉਹਨੂੰ ਆਪਾਂ ਨਿਚੋੜ ਕੱਢੀਦਾ ਜੀ ਇਹਦਾ।
ਹਾਂਜੀ, ਹਾਂ ਹਾਂ ਹਾਂ, ਹੂੰ ਕੀ ਬਾਤ ਹੈ।
ਹੂੰ ਹਾਂਜੀ, ਠੀਕ ਹੈ ਜੀ।
ਤੇ ਇੱਕ ਤਾਂ ਸਰੀਰ ਠੰਡਾ ਰੱਖਦੀ ਹੈ, ਦਿਮਾਗ ਤੇਜ਼, ਸਰੀਰ 'ਚ ਫੁਰਤੀ, ਹੋਰ ਕੀ ਕੀ ਫਾਇਦੇ ਆ ਇਹਦੇ?
ਇਹਦੇ ਫਾਇਦੇ ਕਈ, ਜਿਹੜਾ ਇਹ ਜਿਹੜਾ ਬੰਦਾ ਆਪਣਾ ਕੀ ਨਾਮ ਕਹਿੰਦੇ ਆ ਨਾ, ਆਪਾਂ ਨੂੰ ਟੱਟੀਆਂ ਲੱਗ ਜਾਂਦੀਆਂ, ਜ਼ੁਕਾਮ ਹੋ ਜਾਂਦਾ, ਇਹ ਚੀਜ਼ਾਂ ਉਹ ਚੀਜ਼ਾਂ ਨੂੰ ਵਾਸਤੇ ਕੰਮ ਆਉਂਦੀਆਂ ਹੈ।
ਹੂੰ ਵਾਹ ਜੀ ਵਾਹ।
ਨਾਲੇ ਜਿਨ੍ਹਾਂ ਨੇ ਇਹ ਚੀਜ਼ਾਂ ਉਹਦੇ ਵਾਸਤੇ ਬਣੀਆਂ ਜਿਹਨਾਂ ਨਾਮ ਜਪਣਾ, ਭਗਤੀ ਕਰਦੇ ਸੀਗੇ, ਹਾਂਜੀ, ਰਿਸ਼ੀ ਮੁ- ਰਿਸ਼ੀ ਮੁਨੀ, ਉਹਦੇ ਵਾਸਤੇ ਚੀਜ਼ਾਂ ਬਣੀਆਂ ਇਹ ਹੈ।
ਹੂੰ ਹੂੰ
ਭੋਲੇ ਸ਼ੰਕਰ ਛਕਦੇ ਆ, ਪਰ ਦੁਨੀਆ ਨਾ ਕਈ ਸਰਕਾਰ ਕਹਿੰਦੀ ਨਸ਼ਾ, ਇਹ ਮੈਂ ਤਾਂ ਕਹਿੰਦਾ ਕੋਈ ਨਸ਼ਾ ਨਹੀਂ ਹੈਗਾ ਇਹ।
ਹੂੰ ਹੂੰ ਹੂੰ
ਇਹ ਚੀਜ਼ਾਂ ਗੁਰੂ ਦੇ ਫੌਜਾਂ ਛਕਦੀਆਂ, ਦਲਾਂ ਤੇ ਰਗੜੇ ਲੱਗਦੇ ਸ਼ਹੀਦੀ ਹੈ, ਇਹ ਤਾਂ ਨਸ਼ਾ ਕਿਵੇਂ ਹੋ ਸਕਦਾ ਇਹ?
ਹੂੰ ਹੂੰ
ਹੁਣ ਤੁਸੀਂ ਨਿਊਜ਼ ਤੋਂ ਦੇਖਦੇ ਹੁੰਦੇ ਜੀ, ਟੀਵੀ ਦੇ ਵਿੱਚ ਦਿਖਾਉਂਦੇ ਸਮੈਕ ਨਾਲ, ਟੀਕੇ ਨਾਲ ਇੰਨੇ ਬੰਦੇ ਮਰ ਗਏ ਆ ਅਖਬਾਰ 'ਚ ਵੀ।
ਹੂੰ ਹੂੰ
ਅੱਜ ਤੱਕ ਤੁਸੀਂ ਕਦੇ ਸੁਣਿਆ ਜ਼ਿੰਦਗੀ ਦੇ ਵਿੱਚ ਭੰਗ ਭੰਗ ਪੀ ਕੇ ਬੰਦਾ ਟੀਵੀ ਦੇ ਵਿੱਚ ਆਈ ਹੋਵੇ ਮਰ ਗਿਆ ਹੈ?
ਨਾ ਜੀ ਨਾ ਨਾ, ਇਹ ਤਾਂ ਜਮਾ ਆਰਗੈਨਿਕ ਚੀਜ਼ ਹੈ, ਕੁਦਰਤੀ ਹੈ, ਆਰਗੈਨਿਕ ਹੈ ਇਹ।
ਪਰ ਇਹ ਦੁਨੀਆ ਨੂੰ ਪਤਾ ਹੀ ਨਹੀਂ ਹੈ। ਹਾਂ ਜੀ, ਪਰ ਇਹ ਜਿਹੜੀ ਜਿਹੜੀ ਸਰਕਾਰ ਹੈ ਇਸ ਚੀਜ਼ ਨੂੰ ਮਤਲਬ ਲੋ- ਮਨਾ ਕਰਦੀ ਹੈ।
ਹੂੰ
ਇਹ ਇਹ ਚੀਜ਼ ਮਾੜੀ ਚੀਜ਼ ਨਹੀਂ ਹੈ। ਮੇਰੀ ਹੁਣ ਕਮ ਸੇ ਕਮ ਮੇਰੀ ਚੁਰੰਜਾ ਸਾਲ ਉਮਰ ਹੈਗੀ ਹੈ, ਇਹ ਇਹ ਮੈਂ ਛਕਦਾ ਹੁੰਦਾ, ਮੈਂ ਸਿੱਧਾ ਬਿਲਕੁਲ ਹੈਗਾ ਜੀ, ਆਪ ਹੀ ਪੀਂਦੇ ਹਾਂ ਜੀ।
ਬੱਲੇ ਬੱਲੇ, ਆਪ ਵੀ ਪੀਂਦੇ ਹੋ? ਵਾਹ ਜੀ ਵਾਹ, ਠੀਕ।
ਹੈ ਜੀ। ਇਹ ਬਾਕੀ ਜਿਹੜੀ ਹੈ ਕਹਿੰਦੇ ਵੀ ਨਸ਼ਾ ਗਲਤ ਹੈ।
ਚਲੋ ਠੀਕ ਹੈ ਬਾਬੇ, ਘੋੜ ਦੋ ਫਿਰ, ਘੋੜ ਦੋ, ਲਾ ਦੋ ਰਗੜਾ। ਸਵਾਹ ਦੇਖੋ ਜੀ, ਆਪਣੇ ਰਗੜਾ ਲੱਗਦਾ ਪਿਆ ਤੇ ਇੱਕ ਘੰਟੇ ਦੀ ਇਹਦੀ ਮਿਹਨਤ ਆ ਜੀ। ਹਾਂ, ਆਹ ਇਹ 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 ਸੋ ਇੱਕ ਘੰਟੇ ਦਾ ਇਹ ਰਗੜਾ ਹੈ। ਵਧੀਆ ਵਧੀਆ ਜੋ ਚ ਐਟਮਾਂ ਪੈਂਦੀਆਂ, ਬਦਾਮ, ਇਲਾਇਚੀਆਂ ਜਾਂ ਜਿੰਨੀਆਂ ਵੀ ਇਨਗਰੀਡੀਐਂਟ ਨੇ, ਵਧੀਆ ਐਟਮਾਂ ਪਾ ਕੇ ਇੱਕ ਘੰਟਾ ਮਿਹਨਤ ਲਾ ਕੇ ਫਿਰ ਇਹ ਰਗੜਾ ਪੂਰਾ ਤਿਆਰ ਹੁੰਦਾ ਹੈ। ਤੇ ਫਿਰ ਇਹਨੂੰ ਪੁੰਨ ਕੇ ਚੰਗੀ ਤਰ੍ਹਾਂ ਨੱਪ ਕੇ, ਦੱਬ ਕੇ, ਘੁੱਟ ਕੇ ਫਿਰ ਜਿਹੜਾ ਚੋਂ ਲਿਕੁਇਡ ਨਿਕਲਦਾ ਜੀ, ਉਹ ਬਣਦੀ ਹੈ ਸ਼ਰਦਾਈ। ਸਰੀਰ ਨੂੰ ਠੰਡਾ, ਆਯੁਰਵੈਦਿਕ ਇੱਕ ਤਰ੍ਹਾਂ ਦੀ ਇਹ ਦਵਾਈ ਹੈ, ਮੈਡੀਸਿਨ ਹੈ। ਆਪ ਦੀ ਜਵਾਨੀ, ਆਪ ਦਾ ਸਰੀਰ, ਆਪ ਦਾ ਵਧੀਆ ਸਾਰਾ ਕੁਝ ਕਾਇਮ ਰੱਖਣ ਵਾਸਤੇ ਤੇ ਵਧੀਆ ਸ਼ਰਦਾਈ ਹੈ ਜੀ ਇਹ। ਇਹ ਕੋਈ ਨਸ਼ਾ ਨਹੀਂ ਹੈਗਾ ਤੇ ਕੁਦਰਤ ਦੀ ਚੀਜ਼ਾਂ ਦੇ ਨਾਲ ਬਣਦੀ ਹੈ। ਕਹਿੰਦੇ ਆ ਮਾੜਾ ਉਹ ਹੁੰਦਾ, ਉਹ ਚੀਜ਼ਾਂ ਜਿਹੜੀਆਂ ਪ੍ਰੋਡਿਊਸਡ ਪਲਾਂਟਸ ਹੁੰਦੀਆਂ ਨੇ, ਜਿਹੜੀਆਂ ਗਰੋ ਔਨ ਪਲਾਂਟਸ ਹੁੰਦੀਆਂ ਨੇ, ਉੱਥੇ ਪੈਦਾ ਹੁੰਦੀਆਂ ਨੇ, ਉਹ ਕੁਦਰਤੀ ਚੀਜ਼ਾਂ ਹੁੰਦੀਆਂ ਨੇ, ਉਹ ਖਰਾਬ ਨਹੀਂ ਕਰਦੀਆਂ। ਸੋ ਅਜਿਹੀ ਇੱਕ ਘੰਟਾ ਮਿਹਨਤ ਦੇ ਨਾਲ, ਕੁਦਰਤੀ ਚੀਜ਼ਾਂ ਦੇ ਨਾਲ, ਖੁਰਾਕਾਂ ਦੇ ਨਾਲ ਜਿਹੜੀ ਸ਼ਰਦਾਈ ਬਣਦੀ ਹੈ, ਸੋ ਕਿਤੇ ਨਾ ਕਿਤੇ ਤੁਹਾਨੂੰ ਥੋੜਾ ਲਿਵ ਤਾਂ ਲਾ ਕੇ ਰੱਖਦੀ ਹੈ, ਪਰ ਸਿਹਤ ਲਈ ਆਮ ਦੂਜੀ ਕਈ ਮਾੜੀਆਂ ਚੀਜ਼ਾਂ ਨਾਲੋਂ ਸੌ ਗੁਣਾ ਜ਼ਿਆਦਾ ਚੰਗੀ ਸਾਬਤ ਹੁੰਦੀ ਹੈ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.